ਹਾਂਜੀ ਦੋਸਤੋ, ਜੋ ਅੱਜ ਤੁਹਾਨੂੰ ਦਵਾਈ ਦੱਸ ਰਿਹਾ ਹਾਂ ਉਹ ਹੈ ਫੈਟੀ ਲੀਵਰ ਲਈ, ਜਿਸ ਦੇ ਬਹੁਤ ਸੋਹਣੇ ਰਿਜ਼ਲਟ ਹਨ। ਜਿੰਨੇ ਵੀ ਮਰੀਜ਼ਾਂ ਨੂੰ ਦਿੱਤੀ ਹੈ, ਅੱਜ ਤੱਕ ਕਦੇ ਵੀ ਵਿਅਰਥ ਨਹੀਂ ਗਈ। ਜਿਨ੍ਹਾਂ ਦਾ ਫੈਟੀ ਲੀਵਰ ਰਹਿੰਦਾ ਹੈ, ਬਾਰ-ਬਾਰ ਦਵਾਈਆਂ ਲੈ ਕੇ ਥੱਕ ਗਏ ਹਨ, ਇੱਕ ਵਾਰ ਇਹ ਜ਼ਰੂਰ ਵਰਤ ਕੇ ਦੇਖੋ। ਚਰੈਤਾ ਲੈਣਾ ਹੈ ਪੰਜਾਹ ਗ੍ਰਾਮ, ਕੁਟਕੀ ਲੈਣੀ ਹੈ ਪੰਜਾਹ ਗ੍ਰਾਮ, ਭੂਮੀ ਆਮਲਾ ਲੈਣਾ ਹੈ ਪੰਜਾਹ ਗ੍ਰਾਮ ਤੇ ਪੁਨਰਵਾ ਲੈਣਾ ਹੈ ਪੰਜਾਹ ਗ੍ਰਾਮ। ਇਹ ਚਾਰੇ ਚੀਜ਼ਾਂ ਦਾ ਪਾਊਡਰ ਕਰਕੇ ਇੱਕ ਚਮਚ ਇੱਕ ਗਲਾਸ ਪਾਣੀ ਵਿੱਚ ਪਾ ਕੇ ਇਸ ਨੂੰ ਉਬਾਲੋ ਤੇ ਜਦੋਂ ਪਾਣੀ ਦਾ ਚੌਥਾ ਹਿੱਸਾ ਰਹਿ ਜਾਵੇ ਤਾਂ ਇਸ ਨੂੰ ਪੀ ਲਵੋ। ਇਹ ਇੱਕ ਮਹੀਨਾ ਜਾਂ ਵੀਹ ਦਿਨ ਦੇ ਅੰਦਰ ਅੰਦਰ ਕਿੰਨਾ ਵੀ ਫੈਟੀ ਲੀਵਰ ਹੋਵੇ, ਬਹੁਤ ਜਲਦੀ ਠੀਕ ਕਰ ਦਿੰਦਾ ਹੈ। ਇਸ ਨਾਲ ਮੈਂ ਕਾਫੀ ਮਰੀਜ਼ ਹਨ ਜਿਨ੍ਹਾਂ ਨੂੰ ਵੀ ਇਹ ਦਵਾਈ ਦਿੱਤੀ, ਕਦੇ ਵੀ ਵਿਅਰਥ ਨਹੀਂ ਗਈ। ਧੰਨਵਾਦ ਦੋਸਤੋ।